ਕਿੱਥੇ ਚੱਲ ਬਹੁਤ ਗਏ ਤੇ ਹੁਣ ਵੀ ਘੜੀਆਂ ਵਿੱਚ ਹੇਰਾ ਫੇਰੀ ਹੁੰਦੀ ਰਹੀ, ਤਾਂ ਬੜੀ ਮਾੜੀ ਗੱਲ ਹੈ, ਕੋਈ ਨਹੀਂ ਕਰਦਾ। ਸਰਦਾਰ ਪਾਲਾ ਸਿੰਘ ਲਾਲ, ਸਰਦਾਰ ਗੁਰਦਿਆਲ ਸਿੰਘ ਜੀ ਰੁੜਕਾ, ਸਰਦਾਰ
ਲਓ ਜੀ, ਇਹਨਾਂ ਦਾ ਸਵਾ ਕਰ ਗਏ। ਵਾਹ, ਸੂਰ ਰਿਸ਼ਤਾ ਟਾਈਮ ਹੈ ਚੌਵੀ ਸੈਕਿੰਡ ਉੱਨੀ ਪੁਆਇੰਟ ਸਵਾ ਕਰਕੇ। ਵਾਹ ਸ਼ੇਰਾਂ ਦਾ ਹਿੱਸਾ। ਓਏ ਘੜੀਆਂ ਮਿਲਣਗੀਆਂ ਤੁਹਾਡੀਆਂ, ਸ਼ੇਰੋਂ ਮਿਲਣਗੀਆਂ। ਇਹ ਪਾਲਾ ਲੋਪੋ, ਜੱਗੀ Deharu, ਪ੍ਰੇਮ ਸਿੰਘ ਲੋਪੋ, ਇਹ ਗੁਰਵੀਰ ਸਿੰਘ Deharu ਜਿਹੜਾ ਸਾਡੇ ਵੱਲ ਬੱਚਾ ਭੱਜ ਗਿਆ। ਇਹ ਡੀਜੇ ਸ਼ੇਰਗਿੱਲ, ਸਰਦਾਰ ਮਨਜੀਤ ਸਿੰਘ ਜੀ ਡੋਗਰ ਜਗਤਪੁਰ, ਹਿੰਮਤ ਸਿੰਘ ਜਗਤਪੁਰ, ਮੇਜਰ ਸਿੰਘ ਬਿਹਾਲਾ।